ਕਿਸ ਤਰ੍ਹਾਂ ਵਿਜ਼ਿਟ ਕੀਤਾ ਜੀ ਅੱਜ?
ਅੱਜ ਪਹਿਲਾਂ ਤੇ ਜਿਹੜੇ ਸਾਡੇ ਮੁਲਾਜ਼ਮ ਭਰਤੀ ਕੀਤੇ ਆ ਨਵੇਂ, ਵਾਰਡਰ, ਮੇਟਰਨ, ਉਹਨਾਂ ਦੀ ਪਾਸਿੰਗ ਆਊਟ ਪਰੇਡ ਹੀ, ਉੱਥੋਂ ਹੋ ਕੇ ਆਏ ਆ ਤੇ ਹੁਣ ਸਾਡੇ ਇੱਥੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜੇ ਕੈਦੀਆਂ ਨੇ ਭਾਗ ਲੈਣਾ ਤੇ ਉਹਦੀ ਸ਼ੁਰੂਆਤ ਕਰਾਉਣ ਲਈ ਆਏ ਆ। ਸਾਡੇ ਸਮੁੱਚੇ ਅਧਿਕਾਰੀ, ਏਡੀਜੀਪੀ ਜੇਲ੍ਹ ਅਰੁਣਪਾਲ ਜੀ, ਸਾਡੇ ਮੁਹੰਮਦ ਤਾਇਬ ਜੀ, ਜਿਹੜੇ ਕਿ ਬਹੁਤ ਸਿੰਸੀਅਰ ਸਿਆਣੇ ਆਈਏਐਸ ਅਫਸਰ ਨੇ, ਨਾਲ ਸਾਡੇ ਡੀਆਈਜੀ ਜੇਲ੍ਹ ਮਨਮੋਹਨ ਸ਼ਰਮਾ ਜੀ, ਡੀਆਈਜੀ ਸਾਡੇ ਐਸਐਸ ਮੰਡ ਸਾਹਿਬ ਤੇ ਹੋਰ ਵੀ ਉੱਚ ਅਧਿਕਾਰੀ, ਸਾਡੇ ਪ੍ਰਿੰਸੀਪਲ ਟ੍ਰੇਨਿੰਗ ਸਕੂਲ ਵਰੁਣ ਸ਼ਰਮਾ ਜੀ, ਸਾਰੇ ਹੀ ਨਾਲ ਨੇ। ਬਾਕੀ ਨਾਲ ਜੇਲ੍ਹ ਦੀ ਵੀ ਚੈਕਿੰਗ ਕਰਾਂਗੇ। ਅੱਗੇ ਵੀ ਥੋੜ੍ਹੇ ਦਿਨ ਪਹਿਲਾਂ ਮੈਂ ਚੈਕਿੰਗ ਕਰਕੇ ਗਿਆ ਇੱਥੇ ਪਟਿਆਲੇ ਜੇਲ੍ਹ ਦੇ ਵਿੱਚ, ਜੇ ਕੋਈ ਕੈਦੀਆਂ ਨੂੰ ਮੁਸ਼ਕਲਾਂ ਸਨ ਤੇ ਉਹ ਮੁਸ਼ਕਲਾਂ ਸੁਣੀਆਂ ਵੀ ਆ ਤੇ ਅਫਸਰ ਸਾਹਿਬਾਨਾਂ ਨੂੰ, ਸੁਪਰਡੈਂਟ ਸਾਹਿਬ ਨੂੰ ਕਹਿ ਕੇ, ਡੀਜੀਪੀ ਸਾਹਿਬ ਨੂੰ ਕਹਿ ਕੇ ਉਹ ਮੁਸ਼ਕਲਾਂ ਹੱਲ ਵੀ ਕਰਾਈਆਂ। ਪੰਜਾਬ ਸਰਕਾਰ ਦੀ ਸੋਚ ਹੀ ਇਹ ਆ ਕਿ ਜਿਹੜੇ ਭਾਵੇਂ ਕੋਈ ਗਲਤ ਰਾਹ ਪੈ ਕੇ ਜਾਂ ਕੋਈ ਮਾੜਾ ਮੋਟ 19 21 ਹੋ ਸਕਦਾ ਵਾ, ਗਲਤ ਤਰੀਕੇ ਨਾਲ ਫਸ ਗਿਆ ਜਾਂ ਜੋ ਵੀ ਹੋਇਆ, ਉਹ ਪਿਛਲੀ ਜ਼ਿੰਦਗੀ ਨੂੰ ਭੁਲਾ ਕੇ ਉਹਨੂੰ ਸੁਧਾਰ ਕੇ ਉਹਦੇ ਪਰਿਵਾਰ 'ਚ ਭੇਜਿਆ ਜਾਵੇ। ਉਹਦੇ ਤਹਿਤ ਹੀ ਅਸੀਂ ਸਮੇਂ-ਸਮੇਂ ਤੇ ਜੇਲ੍ਹਾਂ ਦੀ ਚੈਕਿੰਗ ਵੀ ਤਾਂ ਹੀ ਕਰਦੇ ਹਾਂ ਵੀ ਜੇ ਕਿਸੇ ਨਾਲ ਕੋਈ, ਜਿਵੇਂ ਮੰਨ ਲਓ, ਲੋੜ ਆ ਬੰਦੇ ਨੂੰ, ਉਹਦੇ ਪਰਿਵਾਰ ਦੇ ਮੈਂਬਰ ਕੋਈ ਮੁਲਾਕਾਤ ਕਰਨ ਨਹੀਂ ਆਉਂਦੇ ਜਾਂ ਉਹਦੇ ਕੋਲ ਵਕੀਲ ਕਰਨ ਲਈ ਪੈਸੇ ਨਹੀਂ ਹੈਗੇ, ਫਿਰ ਅਸੀਂ ਸਰਕਾਰੀ ਤੌਰ ਤੇ ਉਹਨੂੰ ਮੁਹੱਈਆ ਕਰਾ ਦਿੰਦੇ ਹਾਂ। ਬਾਕੀ ਜਿਹੜੀ ਸਰਕਾਰ ਦੀ ਹੁਣ ਪ੍ਰਹਾਰ 2 ਜਿਹੜੀ ਮੁਹਿੰਮ ਚੱਲੀ ਆ, ਉਹਦੇ 'ਚ ਸਾਡੀ ਕੋਸ਼ਿਸ਼ ਇਹੋ ਆ ਵੀ ਜਿੰਨੇ ਵੀ ਗੈਂਗਸਟਰ ਨੇ ਉਹਨਾਂ ਤੇ ਕਾਰਵਾਈਆਂ ਕਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਤਾਂ ਜੋ ਜਿਹੜੇ ਸਾਡੇ ਭੈਣਾਂ ਭਰਾ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸ਼ਾਂਤਮਈ ਤੇ ਵਧੀਆ ਜੀਵਨ, ਜਿਹੜਾ ਕਿ ਪੰਜਾਬ ਸਾਡਾ ਅੱਜ ਤੋਂ ਕੋਈ 30-40 ਸਾਲ ਪਹਿਲਾਂ ਰੰਗਲਾ ਪੰਜਾਬ ਹੁੰਦਾ ਸੀ, ਉਹ ਰੰਗਲਾ ਪੰਜਾਬ ਬਣਾ ਕੇ ਦਈਏ। ਉਹ ਪਹਿਲਾ ਪੰਜਾਬ ਘੋਲ ਕਬੱਡੀਆਂ, ਛਿੰਝਾਂ ਮੇਲਿਆਂ ਵਾਲਾ ਪੰਜਾਬ। ਤੇ ਜਿਹੜੇ ਕੋਈ ਸਮਾਜ ਵਿਰੋਧੀ ਅਨਸਰ ਨੇ ਜਾਂ ਕੋਈ ਸਮਗਲਰ ਨੇ, ਉਹਨਾਂ ਤੇ ਵੀ ਪਿਛਲੇ ਸਮੇਂ 'ਚ ਤੁਸੀਂ ਵੇਖਿਆ ਹੀ ਆ, ਲਗਭਗ 30-31 ਹਜ਼ਾਰ ਦੇ ਕਰੀਬ ਐਫਆਈਆਰ ਦਰਜ ਹੋਈ ਤੇ 40-41 ਹਜ਼ਾਰ ਦੇ ਕਰੀਬ ਸਮਗਲਰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਭੇਜੇ। ਥੋੜ੍ਹੀ ਜਿਹੀ ਦਿੱਕਤ ਉੱਥੇ ਆਉਂਦੀ, ਕੋਈ ਸਮਗਲਰ ਫੜਿਆ ਜਾਂਦਾ ਤੇ ਫਿਰ ਉਹਦੇ ਪਿੱਛੇ ਜਿਹੜੇ ਕੋਈ ਪੁਰਾਣੀਆਂ ਪੋਲੀਟੀਕਲ ਰਵਾਇਤੀ ਪਾਰਟੀਆਂ ਦੇ ਜਿਹੜੇ ਆਗੂ ਆ, ਸਾਬਕਾ ਸਰਪੰਚ ਜਾਂ ਸਾਬਕਾ ਮੈਂਬਰ ਜਾਂ ਮੰਨ ਲਓ ਨੰਬਰਦਾਰ ਨੇ, ਉਹ ਉਹਨਾਂ ਦੀਆਂ ਜ਼ਮਾਨਤਾਂ ਦਿੰਦੇ ਆ, ਉੱਥੇ ਦਿੱਕਤ ਆਉਂਦੀ ਹੈ। ਬਾਕੀ ਪੁਲਿਸ ਪੰਜਾਬ ਪੁਲਿਸ ਆਪਦਾ ਬੜਾ ਵਧੀਆ ਕੰਮ ਕਰਦੀ ਪਈ ਹੈ। ਸਾਡੀ ਜੇਲ੍ਹ ਪੁਲਿਸ ਜਿਹੜੀ ਆ, ਉਹ ਬੜੀ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਦੀ ਪਈ ਆ। ਜਦੋਂ ਉਹਨਾਂ ਲੋਕਾਂ ਦੀਆਂ ਜਿਹੜੇ ਸਮਾਜ ਨੂੰ ਗਾਲਦੇ ਆ, ਸਮਾਜ ਨੂੰ ਖਰਾਬ ਕਰਦੇ ਆ, ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਂਦੇ ਆ, ਜਾਂ ਜਿਹੜੇ ਬੰਦੇ ਲੋਕਾਂ ਤੋਂ ਫਿਰੌਤੀਆਂ ਮੰਗਦੇ ਆ ਤੇ ਕਤਲ ਕਰਦੇ ਆ, ਉਹਨਾਂ ਲੋਕਾਂ ਦੀਆਂ ਜਦੋਂ ਜ਼ਮਾਨਤਾਂ ਦੇਣ ਤੁਰ ਪੈਂਦੇ ਆ ਨਾ ਲੋਕ, ਉਹ ਥੋੜ੍ਹਾ ਜਿਹਾ ਮੈਸੇਜ ਗਲਤ ਜਾਂਦਾ। ਮੇਰੀ ਤੇ ਹਰ ਸਟੇਜ ਤੋਂ ਇਹੋ ਕੋਸ਼ਿਸ਼ ਹੁੰਦੀ ਆ ਵੀ ਲੋਕਾਂ ਨੂੰ ਕਹੀਏ, ਜਿਹੜੇ ਸਮਗਲਰ ਜਾਂ ਗੈਂਗਸਟਰ ਨੇ, ਜਿਹੜੇ ਲੋਕਾਂ ਦੇ ਕਤਲ ਕਰਦੇ ਆ, ਉਹਨਾਂ ਲੋਕਾਂ ਦੀ ਜ਼ਮਾਨਤ ਨਹੀਂ ਦੇਣੀ ਚਾਹੀਦੀ। ਇਹਨਾਂ ਨੂੰ ਪਤਾ ਹੋਵੇ ਵੀ ਸਾਡੇ ਪਿੱਛੇ ਨਹੀਂ ਕਿਸੇ ਨੇ ਆਉਣਾ, ਤੇ ਜਿੰਨਾ ਚਿਰ ਜ਼ਮਾਨਤ ਉਸ ਪਿੰਡ ਦਾ ਜਾਂ ਉਸ ਸ਼ਹਿਰ ਦਾ ਬੰਦਾ, ਨੰਬਰਦਾਰ ਜਾਂ ਸਰਪੰਚ ਜਾਂ ਕੋਈ ਮੈਂਬਰ ਨਾ ਨਾ ਦੇਵੇ, ਓਨਾ ਚਿਰ ਉਹਨਾਂ ਬੰਦਿਆਂ ਦੀ ਜ਼ਮਾਨਤ ਨਹੀਂ ਹੋ ਸਕਦੀ। ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਸਾਥ ਦੇਣਾ ਚਾਹੀਦਾ। ਉਸੇ ਤਹਿਤ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੈਸੇ ਲੈ ਕੇ, ਉਹਨਾਂ ਨੂੰ ਬੇਨਤੀ ਕਰਕੇ ਜੈਮਰ ਲਾਉਣ ਦੀ ਜਿਹੜੀ ਆ ਸਾਡੀ ਪ੍ਰਕਿਰਿਆ ਚੱਲਦੀ ਪਈ ਆ। ਤਕਰੀਬਨ ਜਿਹੜੀਆਂ ਸਾਡੀਆਂ ਕੇਂਦਰੀ ਜੇਲ੍ਹਾਂ, ਉਹਨਾਂ ਦੇ ਵਿੱਚ ਲੱਗੇ ਵੀ ਆ ਤੇ ਹੋਰ ਅਸੀਂ ਦੂਜੀਆਂ ਜੇਲ੍ਹਾਂ ਦੇ ਵਿੱਚ ਵੀ ਜੈਮਰ ਲਾਵਾਂਗੇ। ਨਾਲ ਫੁੱਲ HD quality ਦੇ CCTV ਕੈਮਰੇ, ਪੂਰੀ ਬਾਡੀ ਨੂੰ ਸਕੈਨ ਕਰਨ ਵਾਲੇ ਸਕੈਨਰ, ਉਹ ਸਾਰੀਆਂ ਜੇਲ੍ਹਾਂ ਦੇ, ਤਾਂ ਜੋ ਜਿਹੜਾ ਪੁਰਾਣਿਆਂ ਸਮਿਆਂ ਦੇ ਵਿੱਚ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਨੇ ਗੈਂਗਸਟਰ ਬਣਾਏ ਆ ਜਾਂ ਸਮਗਲਰ ਬਣਾਏ ਆ, ਉਹਨਾਂ ਬੰਦਿਆਂ ਨੂੰ ਫੜ ਕੇ ਤੇ ਉਹਨਾਂ ਨੂੰ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਭੇਜੀਏ। ਬਾਕੀ ਜਦੋਂ ਦਾ ਦਾਸ ਦੇ ਕੋਲ ਡਿਪਾਰਟਮੈਂਟ ਆਇਆ, ਬੜੀ ਬਾਬੇ ਨਾਨਕ ਦੀ ਮਿਹਰ ਰਹੀ ਹੈ, ਅਕਾਲ ਪੁਰਖ ਵਾਹਿਗੁਰੂ ਦੀ, ਬੜੇ ਸਹੀ ਢੰਗ ਨਾਲ ਡਿਪਾਰਟਮੈਂਟ ਚੱਲਦਾ ਪਿਆ। ਜੇਲ੍ਹਾਂ ਦੇ ਵਿੱਚ ਜਿਹੜੀਆਂ ਪਹਿਲਾਂ ਗੈਂਗਵਾਰਾਂ ਹੁੰਦੀਆਂ 2022 ਤੋਂ ਪਹਿਲਾਂ ਦੀਆਂ, ਉਹ ਵੀ ਸਾਡੇ ADGP ਸਾਹਿਬ ਤੇ ਸਾਡੇ ਸਾਰੇ ਸੁਪਰਡੈਂਟ ਬੜੇ ਸੁਹਿਰਦ ਨੇ, ਬੜੇ ਮਿਹਨਤੀ ਨੇ। ਅਸੀਂ ਆਪ ਵੀ 24 ਘੰਟੇ ਰਾਤ ਦਿਨ ਸਾਰੀਆਂ ਜੇਲ੍ਹਾਂ ਦੇ ਉੱਤੇ ਮਤਲਬ ਐ ਪੂਰੀ ਪਾਰਖ ਅੱਖ ਦੇ ਨਾਲ ਨਿਗਾਹ ਬਣਾ ਕੇ ਰੱਖਦੇ ਹਾਂ ਵੀ ਕੋਈ ਵਾਰਦਾਤ ਨਾ ਹੋਵੇ। ਭਾਵੇਂ ਕੋਈ ਕ੍ਰਾਈਮ ਕਰਕੇ ਅੰਦਰ ਆਇਆ, ਪਰ ਉਹਦੀ ਜ਼ਿੰਦਗੀ ਦੀ ਸੇਫਟੀ ਦੀ ਜ਼ਿੰਮੇਵਾਰੀ ਸਾਡੀ ਆ। ਤੇ ਸਾਡੀ ਕੋਸ਼ਿਸ਼ ਇਹੋ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਪੰਜਾਬ ਹੈ, ਉਹ ਗੈਂਗਸਟਰ ਮੁਕਤ ਤੇ ਸਮਗਲਰ ਮੁਕਤ ਹੋਵੇ। ਇਹਦੇ ਤਹਿਤ ਹੀ ਅਸੀਂ ਇੱਥੇ ਲੁਧਿਆਣੇ ਕਾਦਰ ਬਖਸ਼ ਗੋਰਸੀਆਂ ਪਿੰਡ ਇੱਕ ਹਾਈ ਸਿਕਿਉਰਿਟੀ ਜੇਲ੍ਹ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜੇ ਜ਼ਿਆਦਾ ਕ੍ਰਿਮੀਨਲ ਬੰਦੇ ਆ, ਜਿਵੇਂ ਮੰਨ ਲਓ ਵੱਡਾ ਕੋਈ ਸਮਗਲਰ ਆ, ਵੱਡਾ ਕੋਈ ਗੈਂਗਸਟਰ ਆ, ਕੋਈ ਜ਼ਿਆਦਾ ਖਤਰਨਾਕ ਬੰਦਾ ਆ, ਉਹਨਾਂ ਬੰਦਿਆਂ ਨੂੰ ਇਸ ਜੇਲ੍ਹ ਦੇ ਵਿੱਚ ਰੱਖਾਂਗੇ, ਤਾਂ ਜੋ ਇਹਨਾਂ ਬੰਦਿਆਂ ਤੇ ਪੂਰੀ ਨਜ਼ਰ ਰੱਖੀ ਜਾਵੇ। ਤੇ ਉਹ 300, 350 ਦੇ ਕਰੀਬ ਜਿਹੜੇ ਜ਼ਿਆਦਾ ਖੂੰਖਾਰ ਬੰਦੇ ਆ, ਉਹ ਸਾਰੇ ਉੱਥੇ ਰੱਖਾਂਗੇ। ਇਸੇ ਤਰ੍ਹਾਂ ਸਾਡੀ ਜਿਹੜੀ ਨਾਭਾ ਜੇਲ੍ਹ ਆ, ਉਹਦੀ ਵੀ ਜਿਹੜੀ ਆ ਮੁਰੰਮਤ ਚੱਲਦੀ ਪਈ ਆ, ਉੱਥੇ ਵੀ ਜਿਹੜੇ ਇਹੋ ਜਿਹੇ ਕੈਟਾਗਰੀ ਦੇ ਬੰਦੇ ਆ।
ਉਹਨੂੰ ਦਿੱਤੀ ਜਾਂਦੀ ਹੈ ਤਾਂ ਬਹੁਤ ਸਾਰੇ ਐਕਸੀਡੈਂਟ ਹੋਣ ਤੋਂ ਬਚਣਗੇ। ਪ੍ਰਪੋਜ਼ਲ ਤੁਹਾਡੇ ਕੋਲ ਸਰਕਾਰ ਕੋਲ ਗਿਆ ਪਿਆ, ਤੁਹਾਡੇ ਕੋਲ ਵੀ ਪ੍ਰਪੋਜ਼ਲ ਆਇਆ ਪਿਆ।
ਜਗ੍ਹਾ ਰੋਡ ਖੁੱਲ੍ਹੀ ਕਰਨ ਲਈ?
ਜੀ, ਰੋਡ ਹੈ ਜੀ, ਉਹਦੇ ਬਾਰੇ।
ਕੋਈ ਨਹੀਂ, ਜੇ ਪ੍ਰਪੋਜ਼ਲ ਗਈ ਆ ਤੇ ਵੇਖੋ, ਇਹ ਡਿਪਾਰਟਮੈਂਟ ਜਿਹੜਾ ਰੋਡ ਦਾ ਹੈ, ਸਾਡੇ ਮਿਨਿਸਟਰ ਹਰਭਜਨ ਸਿੰਘ ਈਟੀਓ ਨੇ, ਉਹਨਾਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਾਏ ਕਰਕੇ ਵੇਖੋ, ਜਿੱਥੇ ਲੋਕਾਂ ਦੀ ਜਾਨ ਦਾ ਮਸਲਾ ਨਾ, ਉੱਥੇ ਤੇ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਦੇ ਹਾਂ, ਸਾਡਾ ਫਰਜ਼ ਵੀ ਬਣਦਾ ਕਿ ਵੇਖੋ, ਇੱਕ ਜਾਨ ਜਿਹੜੀ ਚਲ ਜਾਂਦੀ ਹੈ ਨਾ, ਆਪਾਂ ਹਜ਼ਾਰਾਂ ਕਰੋੜ ਵੀ ਢੇਰੀ ਕਰ ਦਈਏ ਤੇ ਉਹ ਪਰਿਵਾਰ ਜਿਹੜਾ ਵਾ ਉਹ ਸੰਤੁਸ਼ਟ ਨਹੀਂ ਹੋ ਸਕਦਾ ਕਿ ਜਿਹੜਾ ਇੱਕ ਜੀ ਆ ਉਹਨੇ ਕੀ ਪਤਾ ਕਿੱਥੋਂ ਤੱਕ ਤਰੱਕੀ ਕਰ ਲੈਣੀ ਆ ਤੇ ਗਾਂਹ ਉਹਨੇ ਬੱਚਿਆਂ ਨੂੰ ਪਾਲਣਾ। ਉਹ ਕੀ ਪਤਾ ਉਹ ਪਰਿਵਾਰ ਚੋਂ ਬੱਚੇ ਨੇ ਜਾਂ ਉਸ ਬੰਦੇ ਨੇ ਜਿਹਦੀ ਜਾਨ ਚਲ ਗਈ, ਉਹਨੇ ਕੀ ਪਤਾ ਕੋਈ IAS ਜਾਂ IPS ਅਫਸਰ ਨਹੀਂ ਬਣ ਜਾਣਾ ਜਾਂ ਕੋਈ ਲੀਡਰ ਨਹੀਂ ਬਣ ਜਾਣਾ ਜਾਂ ਕੋਈ ਵੱਡੇ ਬਿਜ਼ਨਸਮੈਨ ਨਹੀਂ ਬਣ ਜਾਣਾ। ਤੇ ਉਹ ਕਈ ਵਾਰ ਮੌਤ ਆਈ ਨਹੀਂ ਹੁੰਦੀ, ਉਹ ਅਣਹੋਣੀਆਂ ਮੌਤਾਂ ਹੋ ਜਾਂਦੀਆਂ, ਜਿਹੜੇ ਕੋਈ ਬਲੈਕ ਸਪੌਟ ਹੁੰਦੇ ਜਾਂ ਕੋਈ। ਇਹ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ। ਬਾਕੀ ਤੁਸੀਂ ਸਾਰੇ ਸਾਡੇ ਪੱਤਰਕਾਰ ਭਾਈਚਾਰਾ, ਸਾਡੇ ਭਰਾ, ਤੁਹਾਡਾ ਜਿਹੜਾ ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।
ਮੰਤਰੀ ਜੀ, ਇੱਕ ਗੈਂਗਸਟਰਾਂ ਤੇ ਸਰਕਾਰ ਕੰਮ ਕਰ ਰਹੀ ਹੈ, ਪਰ ਪਿਛਲੇ ਸਮੇਂ ਦੇ ਵਿੱਚ ਜਿਹੜੇ ਪੁਲਿਸ ਨੇ ਮਾਮਲੇ ਹੱਲ ਕੀਤੇ ਆ, ਉਹਦੇ ਵਿੱਚ ਛੋਟੀ ਉਮਰ ਦੇ ਜਿਹੜੇ ਮੁੰਡੇ ਸਾਹਮਣੇ ਗ੍ਰਿਫਤਾਰੀ ਚ ਆਏ ਨੇ, ਉਹਨਾਂ ਨੇ ਇਹੀ ਕਹਿਣਾ ਕਿ ਅੰਦਰ ਗੈਂਗਸਟਰਾਂ ਨਾਲ ਕਿਤੇ ਨਾ ਕਿਤੇ ਟੱਚ ਜਾਂਦੇ ਆ ਔਰ ਉਹ ਫਿਰ ਇਹ ਕ੍ਰਾਈਮ ਵੱਲ ਵੱਧਦੇ ਆ। ਤਾਂ ਕਿਤੇ ਨਾ ਕਿਤੇ ਗੈਂਗਸਟਰਾਂ ਨੇ ਵੀ ਆਪਣਾ ਜਿਹੜਾ ਚੇਂਜ ਕੀਤਾ ਹੈਗਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ, ਇਹ ਪਹਿਲੀਆਂ ਸਰਕਾਰਾਂ 'ਚ ਇਹ ਕੰਮ ਚੱਲਦਾ ਰਿਹਾ ਵੀ ਅੰਦਰ ਬੈਰਕਾਂ ਦੇ ਵਿੱਚ ਜਿਹੜੇ ਗੈਂਗਸਟਰ ਆ ਤੇ ਆਮ ਨੌਜਵਾਨ, ਉਹਨਾਂ ਨੂੰ ਇਕੱਠੇ ਰੱਖਦੇ ਸੀ। ਆਪਣੀ ਸਰਕਾਰ ਜਦੋਂ ਦੀ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਡੇ ਜਿਹੜੇ ਅਫਸਰ ਨੇ ਨਾ, ਜੋ ਡਾਇਰੈਕਸ਼ਨ ਸਰਕਾਰ ਦੀ ਉਹਦੇ ਅਨੁਸਾਰ ਹੀ ਚੱਲਣਾ। ਆਪਣੀ ਸਰਕਾਰ ਦੇ ਵਿੱਚ ਡਾਇਰੈਕਸ਼ਨ ਇਹੋ ਵੀ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਅਲੱਗ ਬੈਰਕਾਂ 'ਚ ਹਾਈ ਸਿਕਿਉਰਿਟੀ ਜ਼ੋਨ 'ਚ ਰੱਖਿਆ ਜਾਵੇ ਤੇ ਜਿਹੜੇ ਦੂਜੇ ਚੰਗੇ ਬੰਦੇ ਆ, ਕੋਈ ਮਾੜਾ ਮੋਟ ਕ੍ਰਾਈਮ ਕਰਕੇ ਆਏ ਆ, ਉਹਨਾਂ ਨੂੰ ਅਲੱਗ ਬੈਰਕਾਂ ਦੇ ਵਿੱਚ ਰੱਖਿਆ ਜਾਵੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਅੰਦਰ ਕੋਈ ਨੌਜਵਾਨਾਂ ਦੀ ਜਿਹੜੀ ਕਿ ਗੈਂਗਸਟਰਾਂ ਨਾਲ ਅੰਦਰ ਮੁਲਾਕਾਤ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆ ਹੁਣ ਵੇਖੋ, ਆ ਲਗਭਗ ਇੱਕ ਮਹੀਨਾ ਹੋ ਗਿਆ ਜਦੋਂ ਦਾ ਹੁਣ ਸਰਕਾਰ ਵੱਲੋਂ ਸਿੱਧੀ ਡਾਇਰੈਕਸ਼ਨ ਆ ਪੁਲਿਸ ਡਿਪਾਰਟਮੈਂਟ ਨੂੰ, ਉਦੋਂ ਦਾ ਲੋਕਾਂ ਤੋਂ ਫਿਰੌਤੀਆਂ ਦਾ ਕੰਮ ਵੀ ਘਟ ਗਿਆ, ਆ ਜਿਹੜੇ ਮਰਡਰ ਹੁੰਦੇ ਸੀ ਉਹ ਵੀ ਕੰਮ ਘਟ ਗਿਆ। ਇਹਦੇ ਵੇਖੋ, ਸਿੱਧੀ ਆ ਗੱਲ, ਜਿਹੜਾ ਕਿਸੇ ਨੂੰ ਗੋਲੀ ਮਾਰੂਗਾ ਉਹਦਾ ਅੰਜਾਮ ਵੀ ਉਹ ਗੋਲੀ ਹੋਊਗਾ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ।
ਪਰ ਲੱਗਦਾ ਡਰ ਹੈਗਾ ਜੀ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਤੁਹਾਡੇ ਆਪਣੇ ਆਗੂ ਸੇਫ ਨਹੀਂ ਹੈਗੇ।
ਵੇਖੋ, ਗੱਲ ਇਹ ਆ, ਇਹ ਜਿਹੜਾ ਕ੍ਰਾਈਮ ਹੈ ਨਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਾਂ ਕੋਈ ਗੈਂਗਸਟਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਹੀਂ ਇਕੱਲੇ ਆਏ। ਆਪਾਂ ਵੇਖਦੇ ਰਹੇ ਹਾਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਨਾਲ ਬੰਦਾ ਜੁੜਿਆ ਸੀ ਅੰਮ੍ਰਿਤਸਰ ਦੇ ਵਿੱਚ, ਜਦੋਂ ਇੱਕ ਥਾਣੇਦਾਰ ਆਪਦੀ ਧੀ ਨੂੰ ਕਾਲਜ ਛੱਡਣ ਜਾਣ ਡਿਆ ਸੀ ਤੇ ਉਹਨੇ ਆਪਦੀ ਧੀ ਦੀ ਇੱਜ਼ਤ ਖਾਤਰ ਉਹਨੂੰ ਬੰਦੇ ਨੂੰ ਕਿਹਾ ਵੀ ਨਾ ਇਹ ਕੰਮ ਕਰ, ਤੇ ਉਹਨੇ ਉਹ ਥਾਣੇਦਾਰ ਨੂੰ ਗੋਲੀ ਮਾਰ ਕੇ ਤੇ ਮੁੜ ਕੇ ਹਿੱਕ ਤੇ ਪੈਰ ਰੱਖ ਕੇ ਤੇ ਉੱਥੇ ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਲਾਉਂਦਾ ਰਿਹਾ ਉਹ ਬੰਦਾ। ਵੀ ਇਹ ਗੈਂਗਸਟਰ ਤੇ ਜਿਹੜੇ ਸਮਗਲਰ ਇਹ ਦੇਣ ਆ ਅਕਾਲੀ ਦਲ ਤੇ ਕਾਂਗਰਸ ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੇਖੋ, ਅਸੀਂ ਇਹਨਾਂ ਦੇ ਜਿਹੜੇ ਬੀਜੇ ਕੰਡੇ ਆ ਉਹਨਾਂ ਨੂੰ ਸਾਫ਼ ਕਰਨ ਦੇ ਆ, ਉਹਨਾਂ ਨੂੰ ਚੁਗਣ ਦੇ ਆ। ਬਾਕੀ ਆ ਜਿਹੜਾ ਅਗਲਾ ਇੱਕ ਮਹੀਨਾ ਚੜ੍ਹਨਾ ਰਿਹਾ, ਇਹ ਲੁਕਦੇ ਫਿਰਨਗੇ ਜਾਂ ਤੇ ਇਹ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦੇ ਪਰਿਵਾਰ ਪਾਲਣਗੇ ਤੇ ਜਾਂ ਇਹ ਫਿਰ ਪੰਜਾਬ ਛੱਡ ਕੇ ਇੱਥੋਂ ਨਿਕਲ ਜਾਣਗੇ।
ਭੁੱਲਰ ਸਾਹਿਬ, ਜਿਸ ਤਰ੍ਹਾਂ ਵਿਕਰਮ ਮਜੀਠੀਆ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਹੋ ਰਹੀ ਹੈ ਜਾਂ ਜਿਸ ਤਰ੍ਹਾਂ ਇੱਕ ਰਿਪੋਰਟ ਡੀਜੀਪੀ ਸਾਹਿਬ ਨੂੰ ਗਈ ਸੀ ਕਿ ਜੇਲ੍ਹਾਂ ਦੇ ਵਿੱਚ ਵੀ ਖਤਰਾ ਹੈ, ਵਿਕਰਮ ਮਜੀਠੀਆ ਦੀ ਗੱਲਾਂ ਵਿੱਚ ਕਿੰਨਾ ਕੁ ਸੱਚਾਈ ਹੈ ਜ਼ਿਆਦਾ ਮੈਂ?
ਵੇਖੋ ਜੀ, ਕੋਈ ਖਤਰਾ ਨਹੀਂ ਸੀ, ਇਹਨਾਂ ਨੇ ਜਾਣ ਬੁੱਝ ਕੇ ਇਸ਼ੂ ਬਣਾਇਆ ਸੀ। ਕੋਈ ਗੱਲ ਹੋਈ ਆ ਜੇਲ੍ਹ ਦੇ ਵਿੱਚ? ਇਹ ਜਾਣ ਬੁੱਝ ਕੇ ਬਿਕਰਮ ਸਿੰਘ ਮਜੀਠੀਆ ਜਿਹੜਾ ਨਾ ਉਹ ਹਾਈਪ ਲੈਣ ਲਈ, ਪਬਲਿਸਿਟੀ ਲੈਣ ਲਈ ਪੋਲੀਟੀਕਲੀ ਸਟੰਟ ਕਰਦਾ ਰਿਹਾ। ਕੋਈ ਇਹੋ ਜਿਹੀ ਗੱਲ ਨਹੀਂ। ਸਾਡੇ ਤੇ ਵੇਖੋ ਜਿੰਨੇ ਡਿਪਾਰਟਮੈਂਟ ਦੇ ਅਧਿਕਾਰੀ ਆ, ਬੜੇ ਸੁਹਿਰਦ ਨੇ, ਬੜੇ ਧਿਆਨ ਨਾਲ ਉਹ ਨਾਭੇ ਜੇਲ੍ਹ ਦੇ ਵਿੱਚ ਰੱਖਿਆ। ਤੁਸੀਂ ਵੇਖਿਆ ਵੀ ਕੋਈ ਇੰਨੀ ਜਿੰਨੀ ਵੀ ਕੋਈ ਸ਼ਿਕਾਇਤ ਆਈ ਆ, ਕੋਈ ਗੱਲ ਆਈ ਆ? ਕੋਈ ਇਹੋ ਜਿਹੀ ਗੱਲ ਨਹੀਂ ਸੀ। ਤੇ ਬਾਕੀ ਜਿਹੜਾ ਕੋਈ ਜੇਲ੍ਹ ਦੇ ਵਿੱਚ ਆਉਂਦਾ, ਭਾਵੇਂ ਕੋਈ ਕ੍ਰਿਮੀਨਲ ਆ ਤੇ ਭਾਵੇਂ ਕੋਈ ਪੋਲੀਟੀਕਲ ਆ, ਭਾਵੇਂ ਕੋਈ ਨਾਨ ਪੋਲੀਟੀਕਲ ਬੰਦਾ, ਉਹਨਾਂ ਦੀ ਜਾਨ ਮਾਲ ਦੀ ਜ਼ਿੰਮੇਵਾਰੀ ਸਾਡੇ ਡਿਪਾਰਟਮੈਂਟ ਦੀ ਹੈ, ਸਾਡੇ ਅਧਿਕਾਰੀਆਂ ਦੀ ਆ। ਉਹਨਾਂ ਨੂੰ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਜੇਲ੍ਹ ਦੇ ਵਿੱਚ ਆਉਂਦਾ ਉਹਦੇ ਜਾਨ ਦੀ, ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੇ ਅਧਿਕਾਰੀਆਂ ਦੀ ਹੈ।
ਸਰ, ਇੱਕ ਤੁਹਾਡੇ ਹਲਕੇ ਦੇ ਵਿੱਚ ਇਨਸੀਡੈਂਟ ਹੋਇਆ ਸਰ, ਇੱਕ ਲਾਅ ਕਾਲਜ ਦੇ ਵਿੱਚ ਇੱਕ ਕੁੜੀ ਨੂੰ ਗੋਲੀ ਮਾਰੀ ਗਈ ਆ। ਉਹ ਗਰੀਬ ਪਰਿਵਾਰ ਹੈ ਤੇ ਜਿਹੜਾ ਕਿਤੇ ਨਾ ਕਿਤੇ ਕਹਿੰਦੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਰਿਵਾਲਵਰ।